To you. Happy birthday to you. To you. Happy birthday to you. Clapping.
ਕਿਵੇਂ ਕਰਾਂ ਧੰਨਵਾਦ ਬਾਈ ਜੀ, ਲਫ਼ਜ਼ ਨਹੀਂ ਮਿਲਦੇ। ਜਿਹੜਾ ਬੂਟਾ ਸੁੱਕ ਗਿਆ ਸੀ ਉਸ ਤੇ ਫੁੱਲ ਨੇ ਖਿਲਦੇ। ਜਿਹੜਾ ਬੂਟਾ ਸੁੱਕ ਗਿਆ ਸੀ ਉਸ ਤੇ ਫੁੱਲ ਨੇ ਖਿਲਦੇ। ਜਦ ਵੀ ਤੂੰ ਮੈਨੂੰ ਗਲ ਨਾਲ ਲਾ ਕੇ ਵੀਰਾ ਕਹਿਣਾ ਏ, ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਦਿਲ ਮੋਹ ਲੈਣਾ ਏ। ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਦਿਲ ਮੋਹ ਲੈਣਾ ਏ। 1% ਵੀ ਬਦਲੀ ਨਾ ਤੂੰ, ਏਦਾਂ ਹੀ ਸਦਾ ਰਹੀਂ। ਥੋੜਾ ਜਿਹਾ ਮੈਥੋਂ ਖੋਇਆ ਰੱਬ ਨੇ, ਬਹੁਤਾ ਦੇ ਦਿੱਤਾ। ਕੋਈ ਮੰਨਦਾ ਮੈਨੂੰ ਪੁੱਤ ਆਪਣਾ, ਕਿਸੇ ਵੀਰਾ ਕਹਿ ਦਿੱਤਾ। ਕੋਈ ਮੰਨਦਾ ਮੈਨੂੰ ਪੁੱਤ ਆਪਣਾ, ਕਿਸੇ ਵੀਰਾ ਕਹਿ ਦਿੱਤਾ।
ਤਾੜੀਆਂ। ਹਾਂ ਠੀਕ। To you. Happy birthday to you. Clapping. To you. Happy birthday to you. ਲੈ ਮੇਰੀ ਭੈਣ ਨੂੰ ਪਹਿਲਾਂ ਹੈਪੀ ਬਰਥਡੇ ਭੈਣ ਮੇਰੀ, ਤੈਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ waheguru ਦਾ। ਲੈ ਵੀ Gurfateh Singh, happy birthday to you. ਇੱਧਰ ਆ ਜਾਓ। ਲੈ ਮਾਤਾ ਗੁਰੀ ਨੂੰ ਖਵਾ ਦੇ, ਗੁਰੀ ਨੂੰ। Happy birthday to you. ਇਹਦੇ ਵੀ ਦੇ ਦੇ ਪੁੱਤ, ਗੁਰੀ ਨੂੰ ਖਵਾ ਦੇ ਤੂੰ ਵੀ। ਕਲੈਪਿੰਗ। ਜਾਂ ਬਾਅਦ ਚ, ਬਾਅਦ ਚ ਉਧਰੋਂ ਦੇਖ ਕੇ ਗੁਰੀ। ਓ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਅੱਜ ਜਨਮ ਦਿਨ ਮਨਾਇਆ ਜਾ ਰਿਹਾ, ਕੇਕ ਕੱਟਿਆ ਜਾ ਰਿਹਾ। ਜਿੱਥੇ ਅੱਜ ਸਾਡੇ ਗੁਰਫਤਿਹ ਸਿੰਘ ਦਾ ਜਨਮ ਦਿਨ ਆ, ਉੱਥੇ ਸਾਡੀ ਧੀ ਦਾ, ਸਾਡੀ ਟੀਮ ਮੈਂਬਰ ਵਿਸ਼ਾਖਾ ਭੈਣ ਦਾ ਵੀ ਬਰਥਡੇ ਆ। ਤੇ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਅੱਜ ਭਗਤ ਪੂਰਨ ਸਿੰਘ ਜੀ ਦਾ ਵੀ ਜਨਮ ਦਿਨ ਆ। ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ ਵੀ 4 ਜੂਨ ਵਾਲੇ ਦਿਨ ਉਹਨਾਂ ਦਾ ਇਸ ਦੁਨੀਆ ਤੇ ਆਉਣਾ ਹੋਇਆ ਸੀ।
ਬੇਟਾ।
ਤੇ ਅਸੀਂ ਲੱਕੀ ਆਂ, ਭਾਗਾਂ ਵਾਲੇ ਆ। ਬਸ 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 ਬੇਬੇ। ਵੀ ਅਸੀਂ ਉਹਨਾਂ ਦੇ ਜਨਮ ਦਿਹਾੜੇ ਤੇ ਅੱਜ ਆਪਣਿਆਂ ਦਾ ਵੀ ਜਨਮ ਦਿਨ ਮਨਾ ਰਹੇ ਆ, ਖੁਸ਼ੀਆਂ ਮਨਾ ਰਹੇ ਆ, ਕਿਉਂਕਿ ਗੁਰਫਤਿਹ ਦਾ ਜਨਮ ਆ ਜਿਹੜਾ 4 ਜੂਨ ਨੂੰ ਹੋਇਆ ਸੀ। ਤੇ ਹਰ ਸਾਲ ਜਦੋਂ, ਆ ਜਾ, ਆ ਜਾ ਚੱਕੀ ਭੈਣ, ਧੱਕਾ ਨਾ ਮਾਰੇ। ਹਰ ਸਾਲ ਜਦੋਂ ਗੁਰਫਤਿਹ ਦਾ ਜਨਮ ਦਿਨ ਮਨਾਈਦਾ ਤਾਂ ਹਮੇਸ਼ਾ ਯਾਦ ਕਰੀਦਾ ਵੀ ਭਗਤ ਜੀ ਦਾ ਉਹ ਦੱਸਿਆ ਹੋਇਆ ਰਾਹ, ਉਹ ਸੇਵਾ ਦੀ ਲਾਮਿਸਾਲ ਉਹਨਾਂ ਦੀ ਸ਼ਖਸੀਅਤ, ਉਹਨਾਂ ਨੂੰ ਯਾਦ ਕਰਕੇ ਜਿੱਥੇ ਖੁਦ ਆਪ ਮੋਟੀਵੇਟ ਵੀ ਹੋਈਦਾ, ਇੱਕ ਉਮੀਦ ਵੀ ਕਰੀਦੀ ਹੈ ਵੀ ਸਾਡੇ ਬੱਚੇ ਉਹਨਾਂ ਦੇ ਦੱਸੇ ਹੋਏ ਰਾਹ ਤੇ, ਉਹਨਾਂ ਦੇ ਕਦਮਾਂ ਤੇ ਚੱਲ ਸਕਣ। ਤੇ ਇਸ ਵਾਰ ਸਾਡੇ ਛੋਟੇ ਵੀਰ ਦਾ, ਅਮਨ ਦਾ ਵਿਆਹ ਹੋਇਆ ਕੁਝ ਮਹੀਨੇ ਪਹਿਲਾਂ ਹੀ, ਤੇ ਇਹ ਨੂੰਹ ਰਾਣੀ ਸਾਡੇ ਘਰ ਦੇ ਵਿੱਚ ਆਈ ਆ, ਤੇ ਇਹਦਾ ਵੀ ਜਨਮ ਦਿਨ 4 ਜੂਨ ਨੂੰ ਹੁੰਦਾ। ਅੱਜ ਪਹਿਲੀ ਵਾਰ ਜਨਮ ਦਿਨ ਤਾਂ ਅੱਗੇ ਵੀ ਅਕਸਰ ਇੱਥੇ ਹੀ ਮਨਾਉਂਦੇ ਆ ਪਿਛਲੇ ਕਈ ਸਾਲਾਂ ਤੋਂ, ਤੇ ਪਰ ਹੁਣ ਇਸ ਵਾਰ ਜਿਹੜਾ ਜਨਮ ਦਿਨ ਆ, ਉਹ ਸਾਡੀ ਟੀਮ ਮੈਂਬਰ ਬਣ ਕੇ ਭੈਣ, ਕਿਉਂਕਿ ਪਹਿਲਾਂ ਇਹ ਅਮਨ ਦੇ ਵੱਲੋਂ ਸੀ ਰਿਸ਼ਤੇ 'ਚ, ਹੁਣ ਇਹ ਸਾਡੀ ਟੀਮ ਮੈਂਬਰ ਬਣ ਕੇ ਭੈਣ ਅੱਜ supneya da ghar ਆਪਣਾ ਜਨਮ ਦਿਨ ਮਨਾਉਣ ਵਾਸਤੇ ਆਈ ਹੈ। ਤੇ ਇਹਨਾਂ ਦਾ ਜਨਮ ਦਿਨ ਵੀ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਨ ਦੇ ਸੇਮ ਡੇ ਤੇ ਆ। ਇਹ ਆਪਣੇ ਆਪ ਦੇ ਵਿੱਚ ਅਸੀਂ ਇਸ ਚੀਜ਼ ਨੂੰ ਭਾਗਾਂ ਵਾਲੇ ਸਮਝਦੇ ਹਾਂ ਵੀ ਐਸੀਆਂ ਸ਼ਖਸੀਅਤਾਂ ਦੇ ਜਨਮ ਦਿਨ ਦੇ ਨਾਲ ਅਸੀਂ ਆਪਣੇ ਜਨਮ ਦਿਨ ਨੂੰ ਰਿਲੇਟ ਕਰ ਪਾ ਰਹੇ ਹਾਂ। ਗੁਰੂ ਕਿਰਪਾ ਕਰਨ ਸਾਡੇ ਬਾਪੂ ਗੋਪਾਲ ਜੀ ਹੁਣੀ, ਸਰਪੰਚ ਸਾਹਿਬ, ਬਾਪੂ ਗੋਪਾਲ ਪੰਡਤ, ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰ। ਹਾਂ, ਆ ਜਾ। ਲਖੀਆ ਮਾਂ ਜਿਹੜੀ ਦੇਖ ਵੀ ਨਹੀਂ ਸਕਦੀ ਸੀਗੀ ਕਿਸੇ ਟਾਈਮ, ਅੱਜ ਇਹ ਸਾਰੇ ਰੰਗਾਂ ਨੂੰ ਮਾਣ ਰਹੀ ਆ। ਇੱਦਾਂ ਹੀ ਸਾਡੇ ਪਰਿਵਾਰ ਦੇ ਮੈਂਬਰ, ਇਹ ਮਾਤਾ ਜੀ ਨੂੰ ਤੁਸੀਂ ਦੇਖਿਆ, ਕੁਛ ਦਿਨ ਪਹਿਲਾਂ ਹੀ ਅਸੀਂ ਜਲੰਧਰ ਤੋਂ ਲੈ ਕੇ ਆਏ ਆ। ਇਹ ਮਾਂ ਦਾ ਪੂਰਾ ਪਰਿਵਾਰ 1984 ਦੇ ਦੰਗਿਆਂ 'ਚ ਖਤਮ ਹੋ ਗਿਆ ਸੀ। ਰਾਜਮੀਤ ਕੌਰ ਮਾਤਾ ਜੀ ਅੱਜ ਇਸ ਪਰਿਵਾਰ ਦੇ ਵਿੱਚ ਖੁਸ਼ੀ ਦਾ ਹਿੱਸਾ ਬਣ ਰਹੇ ਨੇ। ਸਾਡੇ ਵਾਸਤੇ ਇਹ ਬਹੁਤ ਵੱਡੀ ਗੱਲ ਆ ਵੀ ਅਸੀਂ ਇਹ ਸਾਰੇ ਵਰਤਾਰੇ ਦਾ ਹਿੱਸਾ ਬਣ ਸਕੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ਿਆ। ਸਾਡੀ ਔਕਾਤ ਨਹੀਂ ਸੀ ਵੀ ਅਸੀਂ ਇੰਨੇ ਮੈਂਬਰਾਂ ਨੂੰ ਪ੍ਰਸ਼ਾਦਾ ਵੀ ਛਕਾ ਸਕੀਏ, ਜਿੱਡਾ ਪਰਿਵਾਰ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਅਸੀਂ ਇਕੱਠੇ ਹੋ ਕੇ ਰਹਿੰਦੇ ਹਾਂ। ਤੇ ਪਰਿਵਾਰ ਦੇ ਨਾਲ ਅੱਗੇ ਦੀ ਅੱਗੇ ਲੜੀਆਂ ਕਿਵੇਂ ਨਾ ਕਿਵੇਂ ਜੁੜੀ ਜਾਂਦੀਆਂ। ਜਿਵੇਂ ਅਮਨ ਆ ਸਾਡਾ ਵੀਰ ਜੀਵਨ ਮੈਡੀਕਲ ਵਾਲੇ, ਸਾਡੇ ਅੰਕਲ ਜੀ, ਆਂਟੀ ਜੀ, ਇਹ ਪਰਿਵਾਰ ਵੀ ਸੇਵਾ ਦੇ ਨਾਲ ਇੱਦਾਂ ਹੀ ਜੁੜਿਆ। ਦਿਨ ਬ ਦਿਨ ਇਹ ਪਰਿਵਾਰ ਵੱਡਾ ਹੁੰਦਾ ਜਾ ਰਿਹਾ, ਪਰਿਵਾਰ ਦੀਆਂ ਖੁਸ਼ੀਆਂ ਵੀ ਵੱਡੀਆਂ ਹੁੰਦੀਆਂ ਜਾ ਰਹੀਆਂ। ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਅਸੀਂ ਇਹਨਾਂ ਖੁਸ਼ੀਆਂ ਨੂੰ ਇੱਦਾਂ ਹੀ ਇਕੱਠੇ ਹੋ ਕੇ ਮਾਣਦੇ ਰਹੀਏ, ਇਹ ਸੇਵਾ ਨੂੰ ਸੱਚੇ ਮਨ ਨਾਲ ਤੇ ਸਾਫ਼ ਨੀਅਤ ਨਾਲ ਕਰਦੇ ਰਹੀਏ। ਤੇ ਸਾਡੇ ਗੁਰਫਤਿਹ ਵਾਸਤੇ ਸਾਰੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਸੁਮੱਤ ਬਖਸ਼ਣ, ਇਹ ਇੱਕ ਚੰਗਾ ਨੇਕ ਇਨਸਾਨ ਬਣ ਸਕੇ। ਜਿੱਥੇ ਸਾਡੇ ਸਾਰੇ ਬੱਚੇ ਬੱਚੀਆਂ ਆਪਣੇ ਆਪਣੇ ਜੀਵਨ ਦੇ ਵਿੱਚ ਇੱਕ ਚੰਗੀਆਂ ਮੱਲਾਂ ਮਾਰ ਰਹੇ ਨੇ, ਚਾਹੇ ਉਹ ਪੜ੍ਹਾਈ ਆ, ਚਾਹੇ ਉਹ ਖੇਡਾਂ ਦੇ ਵਿੱਚ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਨੂੰ ਕੋਈ ਚੰਗੀ ਸਿੱਖਿਆ ਦੇ ਸਕੀਏ, ਇਹ ਚੰਗੇ ਇਨਸਾਨ ਬਣ ਸਕਣ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੀ ਇਹ ਮਿਹਨਤ ਸਫਲ ਹੋਵੇ। ਸੱਚੇ ਪਾਤਸ਼ਾਹ ਮਿਹਰ ਕਰਨ, ਸਾਡੀ ਭੈਣ ਨੂੰ ਵੀ, ਵਿਸ਼ਾਖਾ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। Waheguru ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ, ਸਰਬੱਤ ਦਾ ਹੀ ਭਲਾ ਕਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਛੋਟੇ ਭਰਾ ਨੂੰ। ਅਤੇ ਇਸ ਸੁਪਨਿਆਂ ਦੇ ਘਰ ਦੇ ਵਿੱਚ ਆ ਕੇ ਅੱਜ ਮੈਨੂੰ 10ਵਾਂ ਮਹੀਨਾ ਇੱਥੇ ਰਹਿੰਦੇ ਨੂੰ, ਸੇਵਾ ਕਰਦੇ ਨੂੰ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ ਦਾ, ਜਿਨ੍ਹਾਂ ਨੇ ਮੈਨੂੰ ਮੁੜ ਤੋਂ ਫੇਰ ਆਪਣੇ ਜਿਹੜੀ ਇੱਕ ਮੇਰੀ ਕਲਾਕਾਰੀ ਸੀ, ਜਿਹੜਾ ਇੱਕ ਲਿਖਣ ਦਾ, ਇੱਕ ਗਾਉਣ ਦਾ ਜਿਹੜਾ ਹੁਨਰ ਸੀਗਾ ਮੇਰਾ, ਉਹ ਫਿਰ ਤੋਂ ਮੈਂ ਉਹ ਉਸ ਰਾਹ 'ਤੇ ਚੱਲ ਪਾਇਆ ਇਹ ਬਾਈ ਜੀ ਦੀ ਬਦੌਲਤ, ਇਹ ਸੁਪਨਿਆਂ ਦੇ ਘਰ ਦੀ ਬਦੌਲਤ, ਸੁਪਨਿਆਂ ਦੇ ਘਰ ਦੇ ਨਾਲ ਉਹ ਹਰ ਇੱਕ ਪਰਿਵਾਰ ਦੀਆਂ ਦੁਆਵਾਂ ਦੀ ਬਦੌਲਤ, ਜਿਨ੍ਹਾਂ ਨੇ ਮੇਰੇ ਲਈ ਦੁਆਵਾਂ ਕੀਤੀਆਂ, ਮੇਰੇ ਚੰਗੇ ਫਿਊਚਰ ਲਈ ਅਰਦਾਸਾਂ ਕੀਤੀਆਂ। ਅਤੇ ਅੱਜ ਮੈਂ ਆਪਣੇ ਛੋਟੇ ਭਰਾ ਲਈ ਕੁਛ ਲਾਈਨਾਂ ਲਿਖੀਆਂ ਵਾ, ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਪਿਆਰ ਦਿਓਗੇ। ਇੱਦਾਂ
ਇੰਨਾ ਤੈਨੂੰ ਪਿਆਰ ਕਰਾਂ ਨਾ ਜੱਗ ਜਾਣਦਾ ਏ, ਰੂਹ ਦਾ ਰਿਸ਼ਤਾ ਤੇਰਾ ਮੇਰਾ ਰੱਬ ਜਾਣਦਾ ਏ। ਰੂਹ ਦਾ ਰਿਸ਼ਤਾ ਤੇਰਾ ਮੇਰਾ ਰੱਬ ਜਾਣਦਾ ਏ। ਚਾਹੇ ਸਾਡਾ ਖੂਨ ਦਾ ਰਿਸ਼ਤਾ ਹੈਗਾ ਆ ਜਾਂ ਨਹੀਂ, ਚਾਹੇ ਸਾਡਾ ਖੂਨ ਦਾ ਰਿਸ਼ਤਾ ਹੈਗਾ ਆ ਜਾਂ ਨਹੀਂ, ਜਾਨ ਵੀ ਵਾਰ ਦੂੰ ਤੈਥੋਂ ਨਿੱਕਿਆ ਤੂੰ ਇੱਕ ਵਾਰੀ ਕਹੀਂ। ਜਾਨ ਵੀ ਵਾਰ ਦੂੰ ਤੈਥੋਂ ਜਾਨੇ ਤੂੰ ਇੱਕ ਵਾਰੀ ਕਹੀਂ। ਜਦ ਵੀ ਤੂੰ ਮੈਨੂੰ ਗਲ ਨਾਲ ਲਾ ਕੇ ਵੀਰਾ ਕਹਿਣਾ ਏ, ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਦਿਲ ਮੋਹ ਲੈਣਾ ਏ। ਪਿਆਰੀਆਂ ਪਿਆਰੀਆਂ ਗੱਲਾਂ ਦੇ ਨਾਲ ਦਿਲ ਮੋਹ ਲੈਣਾ ਏ। 1% ਵੀ ਬਦਲੀ ਨਾ ਤੂੰ ਏਦਾਂ ਹੀ ਸਦਾ ਰਹੀਂ, 1% ਵੀ ਬਦਲੀ ਨਾ ਤੂੰ ਏਦਾਂ ਹੀ ਸਦਾ ਰਹੀਂ। ਜਾਨ ਵੀ ਵਾਰ ਦੂੰ ਤੈਥੋਂ ਨਿੱਕਿਆ ਤੂੰ ਇੱਕ ਵਾਰੀ ਕਹੀਂ। ਉਹ ਜਾਨ ਵੀ ਵਾਰ ਦੂੰ ਤੈਥੋਂ ਜਾਨੇ ਤੂੰ ਇੱਕ ਵਾਰੀ ਕਹੀਂ। ਥੋੜਾ ਜਿਹਾ ਮੈਥੋਂ ਖੋਇਆ ਰੱਬ ਨੇ ਬਹੁਤਾ ਦੇ ਦਿੱਤਾ, ਕੋਈ ਮੰਨਦਾ ਮੈਨੂੰ ਪੁੱਤ ਆਪਣਾ ਕਿਸੇ ਵੀਰਾ ਕਹਿ ਦਿੱਤਾ। ਕੋਈ ਮੰਨਦਾ ਮੈਨੂੰ ਪੁੱਤ ਆਪਣਾ ਕਿਸੇ ਵੀਰਾ ਕਹਿ ਦਿੱਤਾ। ਥੋੜਾ ਜਿਹਾ ਮੈਥੋਂ ਖੋਇਆ ਰੱਬ ਨੇ ਬਹੁਤਾ ਦੇ ਦਿੱਤਾ, ਕੋਈ ਮੰਨਦਾ ਮੈਨੂੰ ਪੁੱਤ ਆਪਣਾ ਕਿਸੇ ਵੀਰਾ ਕਹਿ ਦਿੱਤਾ। ਕੋਈ ਮੰਨਦਾ ਮੈਨੂੰ ਪੁੱਤ ਆਪਣਾ ਕਿਸੇ ਵੀਰਾ ਕਹਿ ਦਿੱਤਾ। ਇਹ ਰਿਸ਼ਤੇ ਮੈਂ ਸਾਂਭ ਸਕਾਂ ਓ ਰੱਬਾ ਸਮਰੱਥ ਤੂੰ ਦਈਂ। ਜਾਨ ਵੀ ਵਾਰ ਦੂੰ ਇਸ ਪਰਿਵਾਰ ਤੋਂ ਦੱਸਿਓ ਲੋੜ ਜੇ ਪਈ। ਜਾਨ ਵੀ ਵਾਰ ਦੂੰ ਇਸ ਘਰ ਤੋਂ ਮੈਂ ਦੱਸਿਓ ਲੋੜ ਜੇ ਪਈ। ਕਿਵੇਂ ਕਰਾਂ ਧੰਨਵਾਦ ਬਾਈ ਜੀ ਲਫ਼ਜ਼ ਨਹੀਂ ਮਿਲਦੇ, ਜਿਹੜਾ ਬੂਟਾ ਸੁੱਕ ਗਿਆ ਸੀ ਉਸ ਤੇ ਫੁੱਲ ਨੇ ਖਿਲਦੇ। ਜਿਹੜਾ ਬੂਟਾ ਸੁੱਕ ਗਿਆ ਸੀ ਉਸ ਤੇ ਫੁੱਲ ਨੇ ਖਿਲਦੇ। ਇਹ ਗੁਰਜੀਤ ਦਾ ਪਿਆਰ ਤੁਹਾਡੇ ਲਈ, ਇਹ ਮੇਰਾ ਆ ਪਿਆਰ ਤੁਹਾਡੇ ਲਈ। ਗੱਲ ਮੈਂ ਜੋ ਜੋ ਕਹੀ, ਜਾਨ ਵੀ ਧਰ ਦੂੰ ਕਦਮਾਂ ਵਿੱਚ ਬਾਈ ਦੱਸਿਓ ਲੋੜ ਜੇ ਪਈ। ਜਾਨ ਵੀ ਧਰ ਦੂੰ ਕਦਮਾਂ ਵਿੱਚ ਬਾਈ ਦੱਸਿਓ ਲੋੜ ਜੇ ਪਈ। ਜਾਨ।
ਆਪਾਂ ਨੂੰ ਨਾ ਤਾਂ ਜਾਨ ਦੇਣ ਵਾਲੇ ਚਾਹੀਦੇ ਆ, ਨਾ ਜਾਨ ਲੈਣ ਵਾਲੇ ਚਾਹੀਦੇ ਆ, ਆਪਾਂ ਨੂੰ ਤਾਂ ਜਾਨ ਬਚਾਉਣ ਵਾਲੇ ਚਾਹੀਦੇ ਆ ਹੁਣ, ਠੀਕ ਆ? ਉਹ ਸਮੇਂ ਚੋਂ ਨਿਕਲ ਗਏ ਆਪਾਂ ਹੁਣ ਅੱਗੇ ਨਾ। ਤੇਰੇ ਗਾਣਿਆਂ 'ਚ ਜ਼ਰੂਰ ਇਹ ਸਮਾਂ ਰਹੂਗਾ, ਪਰ ਸਾਡੀ ਜ਼ਿੰਦਗੀ 'ਚੋਂ ਸਮਾਂ ਨਿਕਲ ਗਿਆ। ਇੱਕ ਸਮਾਂ ਹੁੰਦਾ ਸੀ ਜਿੱਥੇ ਜਾਨ ਦੇਣ ਦੀ, ਜਾਨ ਲੈਣ ਦੀ ਗੱਲ ਹੁੰਦੀ ਸੀ। ਹੁਣ ਤਾਂ waheguru ਨੇ ਪਿਛਲੇ 10 ਸਾਲਾਂ ਤੋਂ ਜਾਨ ਬਚਾਉਣ ਦੀ ਸੇਵਾ ਤੇ ਲਾਇਆ ਹੋਇਆ। ਤਾਂ ਇਹ ਮੇਰੇ ਛੋਟੇ ਭਰਾ ਦੇ ਜਜ਼ਬਾਤ ਆ। ਜਦੋਂ ਇਹ ਸਾਡੇ ਕੋਲੇ ਆਇਆ ਸੀ, ਇਹਦੇ ਮਾਤਾ ਜੀ ਵੀ ਅੱਜ ਇੱਥੇ ਆਏ ਹੋਏ ਨੇ।
ਮੰਮੀ ਆਇਓ।
ਆਜੋ ਮਾਤਾ ਜੀ ਇੱਧਰ। ਜਿਸ ਦਿਨ ਮਾਤਾ ਜੀ ਇੱਥੇ ਲੈ ਕੇ ਆਏ ਸੀ, ਪੂਰੀ ਗਰਮੀ ਸੀ ਉਸ ਟਾਈਮ, ਤੇ ਗਰਮੀ ਦੇ ਵਿੱਚ ਦੋਨੇ ਮਾਂ ਪੁੱਤ ਬੈਠੇ ਮੈਨੂੰ ਉਡੀਕ ਰਹੇ ਸੀ। ਜਦੋਂ ਮੈਂ ਪਹਿਲੀ ਨਜ਼ਰੇ ਮਿਲਿਆ, ਸ਼ਾਇਦ ਸਾਡੀ ਤਾਂ ਗੁਰੂ ਸਾਹਿਬ ਨੇ ਡਿਊਟੀ ਇਸ ਤਰ੍ਹਾਂ ਦੀ ਲਾਈ ਆ ਵੀ ਅਸੀਂ ਹਰ ਉਸ ਮੁਰਝਾਉਂਦੇ ਹੋਏ ਫੁੱਲ ਨੂੰ, ਸੁੱਕਦੇ ਹੋਏ ਪੌਦੇ ਨੂੰ ਪਾਣੀ ਦੇਣ ਦੀ ਡਿਊਟੀ ਬਾਬਾ ਜੀ ਨੇ ਸਾਨੂੰ ਬਖਸ਼ੀ ਆ। ਤੇ ਜਦੋਂ ਮੈਂ ਮਿਲਿਆ ਮਾਂ ਨੂੰ, ਮਾਂ ਨੇ ਦੱਸਿਆ ਵੀ ਪੁੱਤ, ਮੇਰਾ ਪੁੱਤ ਆ ਜਿਹੜਾ, ਇਹ ਤੂੰ ਹੀ ਬਚਾ ਸਕਦਾ। ਮੈਂ ਕਿਹਾ ਮਾਂ, ਸਾਡੀ ਤਾਂ ਕੀ ਔਕਾਤ ਆ, ਰੱਬ ਨੇ ਬਚਾਉਣਾ, ਵੀ ਗੱਲ ਕੀ ਆ? ਤੇ ਮਾਂ ਨੇ ਦੱਸਿਆ ਵੀ ਇਹੀ ਤੈਨੂੰ ਦੱਸੂਗਾ ਵੀ ਇਹ ਕੀ ਕਰਦਾ ਸੀ, ਵੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਇਹ ਫੋਨ ਤੇ ਲੱਗਿਆ ਰਹਿੰਦਾ ਸਾਰਾ ਦਿਨ, ਕੀ ਕਰਦਾ ਸੀ। ਇਹਨੇ ਲੱਖਾਂ ਰੁਪਈਆ, ਕਰੋੜਾਂ ਰੁਪਈਆ ਉਜਾੜਤਾ। ਬਹੁਤ ਵਧੀਆ ਸਿੰਗਰ ਸੀ, ਬਹੁਤ ਵਧੀਆ ਸਰਕਲ ਸੀ, ਸਭ ਕੁਝ ਸੀ, ਪਰ ਫੋਨ ਤੇ ਕੁਝ ਕਰਕੇ ਇਹਨੇ ਆਪਣੀ ਜ਼ਿੰਦਗੀ ਖਰਾਬ ਕਰ ਲਈ। ਫਿਰ ਮੇਰੀ ਗੁਰਜੀਤ ਨਾਲ ਗੱਲ ਹੋਈ, ਇਹਨੇ ਦੱਸਿਆ ਵੀ ਬਾਈ, ਮੈਂ ਐਪ ਦੇ ਥਰੂ ਗੈਂਬਲਿੰਗ ਕਰਦਾ ਸੀ, ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੈਂ ਕਿੰਨਾ ਕੁਛ ਉਹ ਐਪ ਦੇ ਨਾਲ ਆਪਣਾ ਬਰਬਾਦ ਕਰ ਲਿਆ। ਪੈਸੇ ਉਧਾਰੇ ਲੈ ਲੈ ਕੇ ਵੀ ਆਪਣੇ ਭਰਾਵਾਂ ਤੋਂ, ਦੋਸਤਾਂ ਮਿੱਤਰਾਂ ਤੋਂ, ਜੋ ਮਾਂ ਕੋਲੇ ਸੀ ਸਭ ਮਾਂ ਤੋਂ ਲੈ ਲੈ ਕੇ। ਤੇ ਮੇਰੀ ਮਾਂ ਨੇ ਵੀ ਮੈਨੂੰ ਕਦੇ ਜਵਾਬ ਨਹੀਂ ਦਿੱਤਾ। ਤੇ ਪਰ ਹੁਣ ਮੈਨੂੰ ਇਸ ਤਰ੍ਹਾਂ ਇਸ ਆਦਤ ਨੇ ਜਕੜ ਲਿਆ, ਇਸ ਬਿਮਾਰੀ ਨੇ ਜਕੜ ਲਿਆ, ਮੈਂ ਨਿਕਲ ਨਹੀਂ ਪਾ ਰਿਹਾ ਇਹਦੇ ਵਿੱਚੋਂ। ਮੇਰੇ ਤੋਂ ਨਾ ਚਾਹੁੰਦੇ ਹੋਏ ਵੀ ਇਹ ਚੀਜ਼ਾਂ ਹੋ ਜਾਂਦੀਆਂ। ਤੇ ਮੈਂ ਇਹਦੇ ਨਾਲ ਪਹਿਲੀ ਗੱਲ ਹੀ ਕੀਤੀ ਸੀ ਵੀ ਤੂੰ ਭਰਾ ਵਾਂ ਸਾਡਾ ਛੋਟਾ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ, ਵੀ ਪਹਿਲਾਂ ਤਾਂ ਮੈਨੂੰ ਤੂੰ ਆਪਣਾ ਫੋਨ ਫੜਾ। ਉਸ ਦਿਨ ਦਾ ਇਹਨੇ ਮੈਨੂੰ ਫੋਨ ਫੜਾਇਆ ਹੋਇਆ, ਆਈਫੋਨ ਮੇਰੇ ਰੂਮ 'ਚ ਪਿਆ, ਮੁੜ ਕੇ ਕਦੇ ਫੋਨ ਨਹੀਂ ਲਿਆ ਇਹਨੇ ਮੇਰੇ ਤੋਂ ਉਸ ਦਿਨ ਤੋਂ ਲੈ ਕੇ। ਉਸ ਦਿਨ ਜਿਹੜੀ ਜ਼ਿੰਦਗੀ ਬਣੀ ਹੋਈ ਸੀ ਚੀਜ਼ ਇੱਕ ਮਿੰਟ ਦੇ ਵਿੱਚ ਛੁੱਟ ਗਈ ਤੇ ਜਿਹੜੇ ਜ਼ਿੰਦਗੀ ਦੇ ਵਿੱਚ ਨਰਕ ਬਣੇ ਹੋਏ ਸੀਗੇ ਹਾਲਾਤ, ਉਹ ਪਰਮਾਤਮਾ ਨੇ ਇੱਦਾਂ ਜਿਵੇਂ ਸੂਰਜ ਚੜ੍ਹਦਾ ਹਨੇਰਾ ਛੁਪ ਜਾਂਦਾ, ਇੱਦਾਂ ਉਹ ਸਾਰੀਆਂ ਬੁਰਾਈਆਂ, ਉਹ ਕਮੀਆਂ ਦੂਰ ਕਰਤੀਆਂ ਸੱਚੇ ਪਾਤਸ਼ਾਹ waheguru ਨੇ। ਪਰ ਇਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਵੀ ਰਿਹਾ ਵੀ ਜਿੱਦਣ ਤੋਂ ਇਹ ਆਇਆ ਸਾਡਾ ਭਰਾ ਸੇਵਾ ਤੇ ਲੱਗਿਆ ਹੋਇਆ, ਪਹਿਲਾਂ ਉੱਪਰ ਵੱਡੇ ਹਾਲ ਦੇ ਵਿੱਚ ਬਾਪੂ ਬਜ਼ੁਰਗਾਂ ਨਾਲ ਇਹਦੀ ਡਿਊਟੀ ਲਾਤੀ, ਉੱਥੇ ਇਹ ਸੇਵਾ ਤੇ ਉਹਨਾਂ ਦੇ ਨਾਲ ਕੱਪੜੇ ਪਾਉਣੇ, ਨਵਾਉਣਾ ਧਵਾਉਣਾ। ਫਿਰ ਛੋਟੇ ਬੱਚਿਆਂ ਤੇ ਡਿਊਟੀ ਲਾਤੀ, ਬੱਚਿਆਂ ਨੂੰ ਡਾਈਟ ਦੇਣੀ ਸਵੇਰਿਓਂ ਸਾਜਰਿਓਂ ਸ਼ਰਧਾਈ ਬਣਾ ਕੇ ਤੜਕਿਓਂ 3 ਵਜੇ ਉੱਠ ਖੜਦਾ, ਕਾਜੂ ਬਦਾਮ ਪਿਸਤਾ ਕੂੰਡੇ ਦੇ ਨਾਲ ਕੁੱਟ ਕੇ ਘੋਟਣੇ ਨਾਲ ਉਹਨੂੰ ਤਿਆਰ ਕਰਨਾ ਤੇ ਸਵੇਰੇ ਸਾਜਰਿਓਂ ਬੱਚਿਆਂ ਨੂੰ ਪੂਰੀ ਇੱਕ ਕੈਨੀ ਭਰ ਕੇ ਤਿਆਰ ਕਰਕੇ ਸਕੂਲੇ ਜਾਣ ਤੋਂ ਪਹਿਲਾਂ ਗਰਾਊਂਡ ਦੇ ਵਿੱਚ ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਪਿਲਾ ਦਿੰਦਾ। ਤੇ ਇਹ ਲਗਾਤਾਰ ਪਿਛਲੇ 10 ਮਹੀਨਿਆਂ ਤੋਂ ਕਰ ਰਿਹਾ। ਔਰ ਉਸ ਤੋਂ ਬਾਅਦ ਬੱਚਿਆਂ ਨੂੰ ਰਾਤ ਨੂੰ ਦੁੱਧ ਪਿਆਉਣਾ, ਹੌਲੀ ਹੌਲੀ ਪਰਮਾਤਮਾ ਦੀ ਐਸੀ ਕਿਰਪਾ ਹੋਈ, ਇਹਨੇ ਦੱਸਿਆ ਵੀ ਮੈਂ ਸਿੰਗਰ ਹਾਂ ਬਾਈ, ਮੈਂ ਗਾਉਂਦਾ ਵੀ। ਇੱਕ ਦਿਨ ਇਹਨੇ ਇੱਥੇ ਕੁਝ ਸ਼ਬਦ ਜੋੜ ਕੇ ਸਾਨੂੰ ਸੁਣਾਏ। ਉਸ ਅੱਜ ਵੀ ਇਹਨੇ ਜਿਹੜੇ ਸ਼ਬਦ ਬੋਲੇ ਆ, ਇਹ ਸੱਚੀਓ ਹੀ ਇਹ ਨਾ ਕੋਈ ਗੀਤ ਆ ਤੇ ਨਾ ਇਹ ਕੋਈ ਗਾਉਣ ਵਾਲਾ ਬਣ ਕੇ ਗਾ ਰਿਹਾ, ਇਹਦੇ ਜਜ਼ਬਾਤ ਆ। ਤੇ ਜਜ਼ਬਾਤੀ ਬੰਦਾ ਹੀ ਹਮੇਸ਼ਾ ਆਪਣੀ ਜ਼ਿੰਦਗੀ 'ਚ ਕਾਮਯਾਬ ਹੁੰਦਾ, ਆਪਣੇ ਫੀਲਡ ਦੇ ਵਿੱਚ ਬੁਲੰਦੀ ਤੇ ਜਾਂਦਾ, ਕਿਉਂਕਿ ਉਹ ਜਜ਼ਬਾਤ ਤੇ ਉਹ ਜਨੂੰਨ ਜਦੋਂ ਇਕੱਠੇ ਹੋ ਕੇ ਕੰਮ ਕਰਦੇ ਆ ਤਾਂ ਫਿਰ ਕੋਈ ਫੇਲੀਅਰ ਨਹੀਂ ਹੁੰਦਾ, ਫਿਰ ਕਾਮਯਾਬੀ ਹੀ ਹੁੰਦੀ ਹੈ ਹਮੇਸ਼ਾ। ਤੇ ਸੱਚੇ ਪਾਤਸ਼ਾਹ ਨੇ ਇਹ ਸਾਡੇ ਛੋਟੇ ਭਰਾ ਨੂੰ ਦੁਬਾਰਾ ਉੱਠ ਕੇ ਖੜ੍ਹੇ ਹੋਣ ਦਾ ਮੌਕਾ ਦਿੱਤਾ ਤੇ ਇਹਨੇ ਉਸ ਮੌਕੇ ਨੂੰ ਆਪਣੇ ਸੇਵਾ ਦੇ ਨਾਲ ਜੋੜ ਕੇ ਉਹਨੂੰ ਅਸੈਪਟ ਕੀਤਾ ਤੇ ਅੱਜ ਪਿਛਲੇ 10 ਮਹੀਨਿਆਂ ਤੋਂ ਲਗਾਤਾਰ ਕਰ ਰਿਹਾ। ਅਸੀਂ ਅਰਦਾਸ ਕਰਦੇ ਹਾਂ ਅੱਗੋਂ ਵੀ ਇਹ ਭਰਾ ਸਾਡਾ ਆਪਣੇ ਇਸ ਕਾਰਜ ਦੇ ਵਿੱਚ ਲੱਗਿਆ ਰਹੇ। ਇਹਨੂੰ ਪਿਛਲੇ ਸਮੇਂ 2-3 ਸ਼ੋਅ ਵੀ ਆਏ ਕੋਈ, ਇਹ ਕਹਿੰਦਾ ਵੀ ਮੈਂ ਇਸ ਘਰ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦਾ ਬਾਈ, ਵੀ ਮੈਨੂੰ ਆਫਰ ਜ਼ਰੂਰ ਆ ਪਰ ਮੈਂ ਜੇ ਜਾਊਂਗਾ ਤਾਂ ਮੈਨੂੰ ਐਂ ਲੱਗਦਾ ਮੈਂ ਇਸ ਘਰ ਤੋਂ ਟੁੱਟ ਜਾਊਂਗਾ। waheguru ਨੇ ਕਿਰਪਾ ਕਰਕੇ ਸੱਚੇ ਪਾਤਸ਼ਾਹ ਨੇ ਅੱਜ ਇਸ ਵੀਰ ਨੂੰ ਦੁਬਾਰਾ ਗਾਉਣ ਜੋਗਾ, ਲਿਖਣ ਜੋਗਾ ਕੀਤਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨੂੰ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ।
ਸਾਡੇ ਪਰਿਵਾਰ ਨਾਲ ਫੇਰ ਸਾਨੂੰ ਜੁੜਨਾ ਚਾਹਿਆ। ਵੱਡਾ ਭਰਾ ਹੀ, ਨੂੰਹ ਹੀ, ਇਹਦੀ ਵਜ੍ਹਾ ਕਰਕੇ ਉਹ ਵੀ ਬੋਲਣੋਂ ਚੱਲਣੋਂ ਮੇਰੇ ਨਾਲ ਹਟ ਗਏ।
3 ਸਾਲਾਂ ਬਾਅਦ ਮੇਰੇ ਪੁੱਤ ਨੇ ਮੇਰੇ ਨਾਲ ਗੱਲ ਕੀਤੀ, ਬਸ 4 ਦਿਨ ਹੋ ਗਏ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿ ਮੇਰਾ ਪੁੱਤ ਸਿੱਧੇ ਰਾਹ ਪੈ ਗਿਆ, ਬਾਈ ਜੀ ਨੇ ਪਾਤਾ ਤੇ ਮੇਰਾ ਪੁੱਤ ਵੀ ਮੇਰੇ ਨਾਲ ਗੱਲ ਕਰਨ ਲੱਗ ਗਿਆ। ਉਹ ਕੈਨੇਡਾ ਚਲੇ ਗਿਆ, ਮੈਨੂੰ ਮਿਲ ਕੇ ਵੀ ਨਹੀਂ ਗਿਆ। ਅੱਜ ਮੇਰੇ ਪੁੱਤ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਜਰਾ ਕਿਲੋ ਖੂਨ ਵਧਿਆ ਵਾ। ਮੈਂ ਸਾਰਿਆਂ ਨੂੰ ਦੱਸਿਆ ਵੀ ਮੇਰੇ ਪੁੱਤ ਨੇ ਮੇਰੇ ਨਾਲ ਗੱਲ ਕੀਤੀ। ਸਿਰਫ ਇਹਦੀ ਵਜ੍ਹਾ ਨਾਲ ਵੀ ਮੇਰਾ ਘਰ ਹੀ ਖਰਾਬ ਹੋ ਗਿਆ ਸਰ। ਬਹੁਤ ਬਹੁਤ ਮੈਂ ਬਾਈ ਦਾ ਧੰਨਵਾਦ ਕਰਦੀ, ਬਹੁਤ ਜ਼ਿਆਦਾ।
ਜਿਉਂਦੇ ਵਸਦੇ ਰਹੋ ਮਾਂ, ਚੜ੍ਹਦੀਆਂ ਕਲਾਂ ਬਖਸ਼ੋ।